ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਜੇ ਮਤਲਬ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਵਰਕ ਵਾਲੇ, ਕਾਫੀ ਭੈਣਾਂ ਮੈਨੂੰ ਮੈਸੇਜ ਕਰ ਦਿੰਦੇ ਨੇ ਵੀ ਤੁਸੀਂ ਵਰਕ ਵਾਲੇ ਸੂਟ ਰੈਡੀ ਕਰ ਦਿਓਗੇ। ਆਪਣੇ ਪਰਸਨਲ ਕਾਰੀਗਰ ਰੱਖੇ ਹੋਏ ਨੇਗੇ, ਹਰ ਵਰਕਰ ਆਪਣੇ ਕੋਲ ਅਵੇਲੇਬਲ ਹੈਗਾ ਗਾ। ਤੁਸੀਂ ਪਾਰਟੀ ਵੇਅਰ ਸੂਟ ਬਣਵਾਓ, ਰੈਗੂਲਰ ਰੂਟੀਨ ਦੇ ਵਿੱਚ ਕੋਈ ਵੀ ਥੋੜਾ ਬਹੁਤਾ ਵਰਕ ਕਰਵਾਉਣਾ ਹੈਗਾ, ਜਿੱਦਾਂ ਵੀ ਤੁਸੀਂ ਵਰਕ ਵਾਲੇ ਸੂਟ ਹੈਗਾ ਜਿਹੜੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਾਂ ਨੂੰ ਪਿਕ ਸ਼ੇਅਰ ਕਰਕੇ ਰੈਡੀ ਕਰਵਾ ਸਕਦੇ ਹੋਗੇ। ਨਹੀਂ ਆਪਾਂ YouTube ਦੇ ਉੱਪਰ ਵੀਡੀਓ ਪਾਉਂਦੇ ਰਹਿਣਗੇ, ਉਹ ਤੇ ਸਾਡਾ ਡਿਜ਼ਾਈਨ ਚੱਕ ਕੇ ਤੁਸੀਂ ਮਤਲਬ ਉਹਦਾ ਪ੍ਰਾਈਸ ਪੁੱਛ ਕੇ ਫਿਰ ਤੁਸੀਂ ਸਾਡੇ ਤੋਂ ਸੂਟ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋ। ਅੱਜ ਆਪਾਂ ਸੂਟ ਲੈ ਕੇ ਆਏਂਗੇ, ਬਹੁਤ ਜ਼ਿਆਦਾ ਸੋਹਣੇ ਨੇਗੇ, ਇੱਕ ਤੋਂ ਇੱਕ ਸੂਟ ਹਟ ਕੇ ਹੈਗਾ। ਬਹੁਤ ਇੰਨੇ ਕੁ ਸੋਹਣੇ ਡਿਜ਼ਾਈਨ ਨੇ, ਕਲਰ ਕੰਬੀਨੇਸ਼ਨ, ਹਰ ਇੱਕ ਸੂਟ ਆਪੋ ਆਪਣੀ ਜਗ੍ਹਾ, ਜਿੰਨੀ ਵੀ ਤਾਰੀਫ ਕਰੀਏ ਉਨੀ ਥੋੜੀ ਹੈਗੀ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਲਓ ਜੀ, ਦੇਖੋ ਜੀ, ਇਹ ਹੈਗੇ ਨੇ ਜੀ ਫੁੱਲ ਪਿਓਰ ਟੈਬੀ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਨਾਲ ਮਤਲਬ ਹੈਗੀਆਂ ਨੇਗੀਆਂ ਸਲਵਾਰਾਂ ਮੋਡਾਲ ਸਿਲਕ ਦੀਆਂ। ਤੁਸੀਂ ਦੇਖੋ ਸਲਵਾਰ ਦਾ ਸਟੱਫ ਕਿੰਨਾ ਜ਼ਿਆਦਾ ਪਤਲਾ ਹੈਗਾ ਹਨਾ, ਤੇ ਲਾਈਨਿੰਗ ਤਾਂ ਲੱਗਣੀ ਹੀ ਲੱਗਣੀ ਹੈਗੀ ਸੂਟ ਦੇ ਨੀਚੇ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਣਾ ਹੈਗਾ। ਪਰ ਤੁਹਾਨੂੰ ਲਾਈਨਿੰਗ ਲਗਾ ਕੇ ਸੂਟ ਪਾਏ ਦਾ ਪਤਾ ਵੀ ਨਹੀਂ ਲੱਗਣਾ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈ ਜਿੰਨਾ ਵੀ ਕਹਿ ਦੋ। ਲਓ ਜੀ, ਇਹ ਵਾਲੀ ਰਹੇਗੀ ਸ਼ਰਟ, ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤੇ ਨਾਲ ਇਦਾਂ ਰਹੇਗੀ ਬਾਟਮ, ਤੇ ਪਲੱਸ ਜਿਹੜਾ ਦੁਪੱਟਾ ਹੈਗਾ ਮੋਡਾਲ ਸਿਲਕ ਦਾ ਦੁਪੱਟਾ, ਇੰਨਾ ਕੁ ਜ਼ਿਆਦਾ ਸੋਹਣਾ, ਸੌਫਟ, ਬਿਲਕੁਲ ਲਾਈਟ weight ਦੁਪੱਟਾ, ਹੱਥ 'ਚ ਫੜੇ ਦਾ ਪਤਾ ਵੀ ਨਹੀਂ ਲੱਗ ਰਿਹਾ ਵੀ ਇੰਨਾ ਕੁ ਲਾਈਟ weight ਹੈ। ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਪਲੱਸ ਦੁਪੱਟਾ ਸੂਟ ਚਾਹੀਦੇ ਨੇ ਹਨਾ, ਤੇ ਆਪਾਂ ਥੋੜੀ ਜਿਹੀ ਵਧੀਆ ਕੁਆਲਿਟੀ ਦੇ ਲੈ ਕੇ ਆਉਣੇ, ਕਿਉਂਕਿ ਸਸਤੀ ਕੁਆਲਿਟੀ ਸਾਨੂੰ ਪਸੰਦ ਨਹੀਂ ਆਉਂਦੀ ਹੈਗੀ। ਐ ਹੁੰਦਾ ਵੀ ਕੁਝ ਵਧੀਆ ਚੀਜ਼ ਦਈਏ, ਹਟ ਕੇ ਚੀਜ਼ ਦਈਏ। ਇਸ ਤਰ੍ਹਾਂ ਇਹ ਦੇਖੋ ਦੁਪੱਟਾ ਬਣਿਆ ਹੈ, ਫੁੱਲ ਪਿਓਰ ਟੈਬੀ ਦਾ ਦੁਪੱਟਾ ਹੈਗਾ। ਲਓ ਜੀ, ਪ੍ਰਾਈਸ ਇਹਦਾ ਰਹੇਗਾ ਜੀ 3500। ਲਓ ਜੀ, ਪਹਿਲਾ ਸੂਟ ਇਹ ਸੀਗਾ। ਤੇ ਦੂਜਾ ਸੂਟ ਤੁਸੀਂ ਕਲਰ ਚੈੱਕ ਕਰ ਸਕਦੇ ਹੋਗੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੋਬਰ ਜਿਹਾ ਕਲਰ ਹੈਗਾ, ਨਾ ਲਾਈਟ ਹੈ ਨਾ ਡਾਰਕ ਹੈਗਾ। ਇਹਦੇ ਨਾਲ ਰਹੇਗੀ ਕਰੀਮ ਕਲਰ ਦੀ ਬਾਟਮ ਰਹੇਗੀ ਬੇਸ ਨਾਲ ਦੀ, ਤੇ ਪਲੱਸ ਦੁਪੱਟੇ ਦੇ ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਨੇਗੇ। ਤੁਸੀਂ ਇਹਦਾ ਮੈਂ ਤੁਹਾਨੂੰ ਦੁਪੱਟਾ ਜਿਹੜਾ ਓਪਨ ਕਰਕੇ ਦਿਖਾ ਦਿੰਨੀ ਆ। ਤੁਸੀਂ ਦੇਖੋ ਇਸ ਤਰ੍ਹਾਂ ਇਹਦਾ ਦੁਪੱਟਾ ਬਣਿਆ ਹੋਇਆ, ਫੁੱਲ ਪਿਓਰ ਟੈਬੀ ਦਾ ਦੁਪੱਟਾ ਹੈਗਾ।
ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ, ਇਹਦਾ ਵੀ 3500। ਸਾਰਿਆਂ ਦੇ ਸੇਮ ਪ੍ਰਾਈਸ ਨੇ ਜਿੰਨੇ ਮੈਂ ਸੂਟ ਦਿਖਾਉਂਗੀ। ਲਓ ਜੀ, ਨੈਕਸਟ ਕਲਰ। ਦੁਪੱਟਾ ਤੁਸੀਂ ਦੇਖ ਸੌਰੀ, ਸ਼ਰਟ ਹੈ ਵਾਲੀ। ਦੇਖੋ ਜੀ, ਕਿੰਨਾ ਪਿਆਰਾ ਸ਼ੇਡ ਹੈ। ਤੇ ਬਾਕੀ ਤੁਸੀਂ ਡਿਜ਼ਾਈਨ ਵਗੈਰਾ ਕਰਾਉਂਗੇ, ਇਸ ਤੋਂ ਵੀ ਜ਼ਿਆਦਾ ਸੋਹਣਾ ਬਣ ਜਾਣਾ ਸੂਟ। ਸਾਰੇ ਇੰਨੇ ਕੁ ਸੋਹਣੇ ਪਿਆਰੇ ਸ਼ੇਡ ਨੇਗੇ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਅਲੱਗ। ਤੇ ਇਹ ਵਾਲੀ ਰਹੇਗੀ ਬਾਟਮ ਤੇ ਇਹਦਾ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋਗੇ। ਦੇਖੋ, ਸਾਰਿਆਂ ਦੇ ਮਤਲਬ ਦੁਪੱਟਿਆਂ ਦੇ ਡਿਜ਼ਾਈਨ, ਸੂਟਾਂ ਦੇ ਡਿਜ਼ਾਈਨ ਅਲੱਗ-ਅਲੱਗ ਨੇਗੇ। ਇਸ ਤਰ੍ਹਾਂ ਦੇਖੋ, ਇਹਦਾ ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਤੇ ਇੱਦਾਂ ਖੁੱਲੇ ਡੁੱਲੇ ਦੁਪੱਟੇ ਨੇ 2.5 ਮੀਟਰ ਦੇ ਤੇ 44 ਇੰਚ ਪਣਾ, 44 ਤੋਂ ਵੀ ਵੱਧ ਭਾਵੇਂ ਹੋਵੇ, ਬਹੁਤ ਜ਼ਿਆਦਾ ਖੁੱਲੇ ਦੁਪੱਟੇ ਨੇਗੇ। ਲਓ ਜੀ, ਇਹ ਤੁਸੀਂ ਹਨਾ ਮਤਲਬ ਅਲੱਗ-ਅਲੱਗ ਪ੍ਰਿੰਟ ਨੇਗੇ ਤੇ ਅਲੱਗ-ਅਲੱਗ ਡਿਜ਼ਾਈਨ ਨੇਗੇ। ਤੁਸੀਂ ਜੇ ਦੋ ਸੂਟ ਵੀ ਲੈਣਾ ਚਾਹੋ ਸੇਮ ਸਟੱਫ ਦੇ ਵਿੱਚ ਤਾਂ ਤੁਸੀਂ ਲੈ ਸਕਦੇ ਹੋਗੇ। ਨੈਕਸਟ ਹੈਗਾ ਬਲੈਕ। ਦੇਖੋ, ਨਾਲ ਰਹੇਗੀ ਬਲੈਕ ਬਾਟਮ ਰਹੇਗੀ ਇਹਦੇ ਨਾਲ, ਤੁਸੀਂ ਬਾਟਮ ਦੇਖ ਸਕਦੇ ਹੋਗੇ। ਤੇ ਪਲੱਸ ਤੁਸੀਂ ਦੁਪੱਟਾ ਦੇਖੋ। ਲਓ ਜੀ, ਦੇਖੋ, ਦੁਪੱਟਾ ਚੈੱਕ ਕਰ ਸਕਦੇ ਹੋਗੇ। ਜਿੱਦਾਂ ਇੱਧਰ ਪ੍ਰਿੰਟ ਹੈ ਕਾਰਨਰ ਦੇ ਵਿੱਚ, ਦੂਸਰੀ ਸਾਈਡ ਵੀ ਸੇਮ ਪ੍ਰਿੰਟ ਹੈਗਾ। ਲਓ ਜੀ, ਨੈਕਸਟ ਸੂਟ ਤੁਸੀਂ ਚੈੱਕ ਕਰੋ। ਲਓ ਜੀ, ਇੱਕ ਵੀ ਪ੍ਰਿੰਟ ਇਦਾਂ ਨਹੀਂ ਹੈਗਾ ਵੀ ਆਪਾਂ ਕੋਈ ਰਿਜੈਕਟ ਕਰ ਦਈਏ, ਸੋਹਣਾ ਨਹੀਂ ਹੈਗਾ, ਹਨਾ। ਤੇ ਸਾਰੇ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਇਹਦੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖ ਰਹੀਆਂ ਨੇ, ਤੁਸੀਂ ਸੂਟ ਦੀ ਬੁਕਿੰਗ ਕਰਵਾਉਣਾ ਚਾਹੁੰਦੇ, ਤੁਸੀਂ ਆਪਣੇ ਇਕੱਠੇ ਸੂਟ ਵੀ ਰਖਾ ਸਕਦੇ ਹੋ। ਜਿੱਦਾਂ ਆਪਾਂ ਡੇਲੀ ਵੀਡੀਓ ਪਾਉਂਦੇ ਆਂਗੇ, ਉਹਦੇ ਵਿੱਚੋਂ ਤੁਸੀਂ ਆਪਣਾ ਆਰਡਰ ਹੈ ਜਿਹੜੇ ਰਖਵਾ ਸਕਦੇ ਹੋ ਤੇ ਫਿਰ ਤੁਸੀਂ ਮਤਲਬ ਇਕੱਠੇ ਸੂਟ ਆਪਣੇ ਸਿਲਾਈ ਕਰਵਾ ਸਕਦੇ ਹੋ ਆਪਣੇ ਕੋਲੋਂ। ਲਓ ਜੀ, ਇੱਦਾਂ ਦਾ ਦੁਪੱਟਾ ਬਣਿਆ ਹੋਇਆ ਹੈਗਾ, ਦੇਖੋ।
ਲਓ ਜੀ, ਚੈੱਕ ਕਰੋ ਦੁਪੱਟਾ। Yellow suit. ਲਓ ਜੀ, ਇਹਦੇ ਨਾਲ ਬਾਟਮ ਰਹੇਗੀ ਸੇਮ ਯੈਲੋ ਹੀ ਤੇ ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਬਿਲਕੁਲ ਗਲਾਸ ਵਰਗੇ ਦੁਪੱਟੇ ਪਏ ਨੇ, ਇੰਨੇ ਕੁ ਜ਼ਿਆਦਾ ਸੋਹਣੇ ਨੇ, ਪਤਲੇ। ਯੈਲੋ ਸੂਟ ਤੁਸੀਂ ਦੇਖ ਸਕਦੇ ਹੋਗੇ ਤੇ ਪ੍ਰਾਈਸ ਇਹਦਾ ਵੀ ਸੇਮ ਹੀ ਰਹੂਗਾ, 3500। ਲਓ ਜੀ, ਇਸ ਤਰ੍ਹਾਂ ਹੀ ਬਣਿਆ ਹੋਇਆ ਡਿਜ਼ਾਈਨ, ਪਲੱਸ ਇਹਦੇ ਨਾਲ ਸਕਿਨ ਕਲਰ ਦੀ ਬਾਟਮ ਹੈ ਤੇ ਦੁਪੱਟਾ। ਮੈਨੂੰ ਸਾਰੇ ਤਾਂ ਓਪਨ ਕਰਨੇ ਪੈ ਰਹੇ ਨੇ ਕਿਉਂਕਿ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇ ਇਹਦੇ। ਲਓ ਜੀ, ਦੇਖੋ ਇਹਦਾ ਡਿਜ਼ਾਈਨ ਇਸ ਤਰ੍ਹਾਂ ਹੈਗਾ। ਲਓ ਜੀ, ਇਸ ਤਰ੍ਹਾਂ ਦੀ ਬਾਟਮ ਹੈਗੀ। ਲਓ, ਦੁਪੱਟਾ ਤੁਸੀਂ ਦੇਖ ਸਕਦੇ ਹੋ। ਤੇ ਲਾਸਟ ਸੂਟ ਹੈਗਾ ਗਾ। ਇਹ ਵਾਲੀ ਰਹੇਗੀ ਸ਼ਰਟ। ਤੇ ਸਕਿਨ ਕਲਰ ਦੀ ਬੇਸ ਨਾਲ ਦੀ ਬਾਟਮ ਹੈ ਤੇ ਦੁਪੱਟਾ ਹਲਕਾ ਜਿਹਾ ਪੀਚ ਜਿਹਾ ਸ਼ੇਡ ਹੈ ਦੁਪੱਟੇ ਦੇ ਵਿੱਚ, ਬਿਲਕੁਲ ਲਾਈਟ weight skin peach ਜਿਹਾ ਕਹਿ ਲਈਏ ਜਿਹਨਾਂ ਨੂੰ। ਇੱਦਾਂ ਦੇਖੋ ਦੁਪੱਟਾ ਬਣਿਆ ਹੋਇਆ, ਫੋਰ ਸਾਈਡ ਬਾਰਡਰ ਹੈਗਾ ਤੇ ਸੈਂਟਰ ਦੇ ਵਿੱਚ ਇੱਦਾਂ ਡਿਜ਼ਾਈਨ ਬਣਿਆ ਹੋਇਆ ਦੁਪੱਟੇ ਦਾ।
ਹਰ ਇੱਕ ਦੁਪੱਟੇ ਦਾ ਅਲੱਗ-ਅਲੱਗ ਡਿਜ਼ਾਈਨ ਹੈ, ਹਰ ਇੱਕ ਸੂਟ ਦਾ ਅਲੱਗ-ਅਲੱਗ ਡਿਜ਼ਾਈਨ ਹੈ, ਪ੍ਰਿੰਟ ਵਗੈਰਾ। ਤੇ ਫੈਬਰਿਕ ਹੈਗਾ ਗਾ ਪਿਓਰ ਟੈਬੀ ਤੇ ਦੁਪੱਟਾ ਰਹੇਗਾ ਪਿਓਰ ਟੈਬੀ ਦਾ। ਫੁੱਲ ਪਿਓਰ ਸੂਟ ਨੇਗੇ ਤੇ ਪਲੱਸ ਨਾਲ ਰਹੇਗੀ ਮੋਡਾਲ ਸਿਲਕ ਦੀਆਂ ਬਾਟਮ ਨੇਗੀਆਂ ਫੁੱਲ ਪਿਓਰ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ ਤੇ ਫਿਰ ਆਪਣਾ ਜਿਹੜਾ ਹੈਗਾ ਆਰਡਰ ਹੈ ਤੁਸੀਂ ਆਪਣਾ ਦੇ ਸਕਦੇ ਹੋਵੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।